ਸੁੰਦਰੀ ਕਾਂਡ ਦੂਜਾ। ਭੀੜੀ ਜੂਹ ਦੇ ਵਿਚਕਾਰ ਸਿੱਖਾਂ ਨੇ ਬ੍ਰਿਛ-ਬੂਟੇ ਕੱਟ ਕੇ ਇੱਕ ਖੁੱਲ੍ਹਾ ਮੈਦਾਨ ਬਣਾਇਆ ਹੋਇਆ ਸੀ ਅਰ ਇਸ ਤਰ੍ਹਾਂ ਦੇ ਥਹੁ ਪੰਜਾਬ ਦੇ ਬਣਾਂ ਵਿੱਚ ਅਨੇਕਾਂ ਸਨ, ਜਿੱਥੇ ਸਿੱਖ ਲੋਕ ਭੀੜ ਬਣੀ ਪੁਰ ਜਾ ਲੁਕਦੇ ਸਨ। ਬਣਾਂ ਦੇ ਪੱਤੇ-ਪੱਤੇ ਦੀ ਉਹਨਾਂ ਨੂੰ ਖ਼ਬਰ ਸੀ, ਪਰ ਵੈਰੀਆਂ ਲਈ ਉਹਨਾਂ ਸੰਘਣੇ ਬਣਾਂ ਨੂੰ ਝਾਗਣਾ ਇੱਕ ਕਠਨ ਤੇ ਅਣਹੋਣਾ ਕੰਮ ਹੋਇਆ ਕਰਦਾ ਸੀ। ਇੱਥੇ ਅਸੀਂ ਭੀੜੀ ਜੂਹ ਦੇ ਇੱਕ ਸਮਾਗਮ ਦਾ ਵਰਣਨ ਕਰਦੇ ਹਾਂ। ਇੱਕ ਦਿਨ ਲੌਢੇ ਵੇਲੇ ਭੀੜੀ ਜੂਹ ਵਿੱਚ ਦੀਵਾਨ ਲੱਗਿਆ ਹੋਇਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ ਅਰ ਪੰਜ ਕੁ ਸਿੰਘ ਬੈਠੇ ਸ਼ਬਦ ਗਾਉ ਰਹੇ ਸਨ। ਇਸ ਜਥੇ ਦਾ ਸਰਦਾਰ ਸ਼ਾਮ ਸਿੰਘ ਸੀ, ਜੋ ਦਿਓ ਵਰਗੀ ਡੀਲ ਤੇ ਸਿਓ ਵਰਗੇ ਲਾਲ ਚਿਹਰੇ ਨਾਲ ਇੱਕ ਭਰਵਾਂ ਤੇ ਸੋਹਣਾ ਜੁਆਨ ਦਿਖਾਈ ਦਿੰਦਾ ਸੀ। ਪਾਠ ਸਮਾਪਤ ਹੋਣ ਮਗਰੋਂ ਬੋਲਿਆ, "ਭਾਈ ਖਾਲਸਾ ਜੀ, ਕਿਸੇ ਨੂੰ ਬਲਵੰਤ ਸਿੰਘ ਦਾ ਪਤਾ ਹੈ?" ਸਭ ਨੇ ਸਿਰ ਹਿਲਾਇਆ ਕਿ ਨਹੀਂ। ਉਹ ਤਾਂ ਜਦੋਂ ਦਾ ਆਪਣੇ ਪਿੰਡ ਗਿਆ ਹੈ, ਮੁੜ ਕੇ ਨਹੀਂ ਆਇਆ। ਖ਼ਬਰੇ ਘਰ ਦੇ ਸੁੱਖਾਂ ਵਿੱਚ ਪੈ ਗਿਆ ਹੈ। ਸ਼ਾਮ ਸਿੰਘ ਬੋਲਿਆ, "ਇਹ ਗੱਲ ਅਣਹੋਣੀ ਹੈ। ਬਲਵੰਤ ਸਿੰਘ ਕੀ ਆਖ ਤੇ ਸੁੱਖ ਕੀ ਆਖ। ਉਸ ਨੂੰ ਜ਼ਰੂਰ ਕੋਈ ਅਪਦਾ ਪਈ ਹੈ, ਨਹੀਂ ਤਾਂ ਉਹ ਬਹਾਦਰ ਅਟਕਣ ਵਾਲਾ ਨਹੀਂ ਸੀ।" ਕੋਲੋਂ ਰਾਠੌਰ ਸਿੰਘ ਬੋਲਿਆ, "ਮਹਾਰਾਜ, ਕਿਸੇ ਨੂੰ ਉਸ ਦੇ ਪਿੰਡ ਘੱਲਿਆ ਜਾਵੇ, ਜੋ ਉਸ ਦੀ ਸਾਰ ਲਿਆਵੇ।" ਇੱਕ ਸਿੰਘ ਬੋਲਿਆ, "ਮੈਨੂੰ ਆਗਿਆ ਹੋਵੇ ਤਾਂ ਹੁਣੇ ਖ਼ਬਰ ਲੈਣ ਤੁਰ ਜਾਂਦਾ ਹਾਂ।" ਸਰਦਾਰ ਨੇ ਕਿਹਾ, "ਜਾ ਬਈ, ਖ਼ਬਰ ਲਿਆ, ਪਰ ਝਬਦੇ ਮੁੜੀਂ ਅਰ ਵੇਸ ਵਟਾ ਲੈ, ਮੁਗ਼ਲ ਬਣ ਕੇ ਜਾ, ਸਿੱਖੀ ਥਾਣੇ ਵਿੱਚ ਗਿਓਂ ਤਾਂ ਮਤਾ ਕਿਤੇ ਫਸ ਨਾ ਜਾਵੇਂ ਅਤੇ ਹੋਰ ਵੀ ਸੂਹ ਲਿਆਵੀਂ ਜੋ ਖਾਲਸਾ ਅੱਜ-ਕੱਲ੍ਹ ਕਿਸ ਦਿਸ਼ਾ ਵਿੱਚ ਹੈ, ਲਾਹੌਰ ਵੱਲੋਂ ਕੁਝ ਭੈੜੀਆਂ ਕਨਸੋਆਂ ਆਉਂਦੀਆਂ ਹਨ।" ਇਹ ਵਾਕ ਸੁਣ ਉਹ ਸਿੰਘ, ਜਿਸ ਦਾ ਨਾਂ ਹਰੀ ਸਿੰਘ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਕੇ ਉੱਠਿਆ, ਡੇਰੇ ਵਿੱਚੋਂ ਮੁਗ਼ਲਈ ਕੱਪੜੇ ਲੈ ਪਹਿਨੇ ਤੇ ਘੋੜੇ ਉੱਤੇ ਅਸਵਾਰ ਹੋ ਤੁਰ ਪਿਆ। ਇਹ ਵੇਲਾ ਸੂਰਜ ਆਥਣ ਦਾ ਸੀ ਅਰ ਸੰਝ ਤੁਰੀ ਆਉਂਦੀ ਸੀ, ਪਰ ਬਹਾਦਰ ਸਿੰਘ ਡਰਿਆ ਨਹੀਂ, ਧਰਮ ਦੇ ਕੰਮ ਨੂੰ ਨਿਰਭੈ ਸ਼ੇਰ ਵਾਂਗੂੰ ਤੁਰ ਪਿਆ। ਕੁਛ ਦੂਰ ਜਾ ਕੇ ਜੰਗਲ ਸੰਘਣਾ ਆ ਗਿਆ। ਘੋੜੇ ਤੋਂ ਉੱਤਰ ਕੇ ਲਗਾਮ ਫੜ ਕਈ ਚੱਕਰ ਫੇਰ ਖਾਂਦਾ, ਕਿਧਰੇ ਟਾਹਣੀਆਂ ਵਿੱਚ ਫਸਦਾ, ਕਿਧਰੇ ਨਿਕਲਦਾ, ਵੱਡੀ ਔਖ ਨਾਲ ਜੰਗਲ ਪਾਰ ਹੋ ਗਿਆ। ਘੁਸਮੁਸਾ ਵੇਲਾ ਸੀ। ਘੋੜੇ 'ਤੇ ਪਲਾਕੀ ਮਾਰ ਪਲੋਪਲੀ ਵਿੱਚ ਇੱਕ ਨਿੱਕੇ ਪਿੰਡ ਅੱਪੜਿਆ ਅਰ ਇੱਕ ਪੁਰਾਣੀ ਟੁੱਟੀ ਗੁੱਥੀ ਸਰਾਂ ਵਿੱਚ ਜਾ ਵੜਿਆ। ਇੱਥੇ ਇੱਕ ਮੁਸਲਮਾਨ ਤੰਦੂਰ ਵਾਲਾ ਤੇ ਇੱਕ ਬਾਣੀਆ ਹੱਟੀਵਾਣ ਰਹਿੰਦੇ ਸਨ। ਮੁਗ਼ਲ ਦੀ ਸ਼ਕਲ ਵੇਖ ਕੇ ਅਦਬ ਨਾਲ ਉੱਠ ਖਲੋਤੇ ਅਰ ਮੰਜੀ ਦੇ ਕੇ ਘੋੜੇ ਨੂੰ ਚਾਰਾ ਆਦਿ ਲਿਆ ਦਿੱਤਾ, ਪਰ ਰੋਟੀ ਵੱਲੋਂ ਉਸ ਨੇ ਨਾਂਹ ਕੀਤੀ ਕਿ ਮੈਨੂੰ ਲੋੜ ਨਹੀਂ। ਘੋੜੇ ਨੂੰ ਮੰਜੇ ਨਾਲ ਬੰਨ੍ਹ ਕੇ ਖਾਲਸਾ ਜੀ ਚੁਤਹੀ ਮੰਜੇ ਪਰ ਵਿਛਾ ਕੇ ਸੌਂ ਗਏ। ਦੋ ਕੁ ਘੰਟੇ ਮਗਰੋਂ ਇੱਕ ਰੌਲਾ ਜਿਹਾ ਪੈ ਗਿਆ। ਸਿੰਘ ਨੇ ਸਿਰ ਚੁੱਕ ਕੇ ਕੀ ਡਿੱਠਾ ਕਿ ਕਿਸੇ ਸਰਦਾਰ ਅਮੀਰ ਦੀ ਆਉਂਦਣ ਹੈ, ਨੌਕਰ-ਚਾਕਰ ਨਾਲ ਹਨ।
ਢੇਰ ਚਿਰ ਉੱਧੜ-ਧੁੰਮੀ ਮਚਾ ਕੇ ਉਹਨਾਂ ਨੇ ਡੇਰਾ ਕੀਤਾ। ਅਮੀਰ ਤਾਂ ਸੌਂ ਗਿਆ, ਪਰ ਨੌਕਰ-ਚਾਕਰ ਕੁਝ ਸੌਂ ਗਏ ਤੇ ਕੁਝ ਲੰਮੇ ਪਏ ਗੱਲੀਂ ਜੁਟ ਪਏ। ਦੋ ਸਿਪਾਹੀ ਸਾਡੇ ਸਿੰਘ ਦੇ ਨੇੜੇ ਪਏ ਗੱਲਾਂ ਕਰ ਰਹੇ ਸਨ। ਸਿੰਘ ਜੀ ਮਚਲੇ ਹੋ ਕੇ ਸੁਣਦੇ ਰਹੇ। ਪਹਿਲਾ ਸਿਪਾਹੀ ਬੋਲਿਆ, "ਬਈ ਇਹ ਬਲਵੰਤ ਕੌਣ ਹੈ?" ਦੂਜਾ ਸਿਪਾਹੀ। "ਇਹ ਉਹ ਕਾਫ਼ਰ ਹੈ ਨਾ ਕਿ ਜੋ ਨਾਦਰ ਦੇ ਮਗਰ ਹੱਲੇ ਕਰਨ ਵਾਲੇ ਸਿੱਖਾਂ ਵਿੱਚ ਇੱਕ ਵੱਡਾ ਦਲੇਰ ਆਦਮੀ ਸੁਣਿਆ ਗਿਆ ਸੀ, ਜਿਸ ਨੇ ਪਹਿਲੇ ਜੰਗ ਵਿੱਚ ਰੁਸਤਮ ਖਾਂ ਨੂੰ ਮਾਰਿਆ ਸੀ।" ਪਹਿਲਾ: "ਬਈ ਵੱਡੇ ਭਾਗ ਹਨ, ਜੋ ਅਜਿਹਾ ਬਹਾਦਰ ਫੜਿਆ ਗਿਆ।" ਦੂਜਾ: "ਜੇ ਉਹਦੀ ਭੈਣ ਵੇਖੇ ਤਾਂ ਲੋਟਣ ਕਬੂਤਰ ਹੋ ਜਾਏ। ਹੁਣ ਤਾਂ ਉਹ ਸਦਰ ਵਿੱਚ ਹੈ, ਪਰ ਜਦ ਫੜੀ ਹੈ ਤਾਂ ਮੈਂ ਨਾਲ ਹੀ ਸਾਂ ਬਈ। ਚੰਦ ਦਾ ਟੁਕੜਾ ਹੈ ਚੰਦ ਦਾ। ਖ਼ਬਰ ਨਹੀਂ ਕਿ ਸਬੱਬ ਹੈ ਕਿ ਹਿੰਦੂਆਂ ਦੀਆਂ ਤੀਵੀਆਂ ਵੱਡੀਆਂ ਹੀ ਸੁੰਦਰ ਹੁੰਦੀਆਂ ਹਨ।" ਪਹਿਲਾ: "ਉਹ ਤੀਵੀਂ ਵੀ ਮੁਸਲਮਾਨ ਕੀਤੀ ਜਾਊ।" ਦੂਜਾ: "ਹਾਂ, ਹਾਂ, ਨਾਲੇ ਨਵਾਬ ਸਾਹਿਬ ਨਾਲ ਉਸ ਦਾ ਨਿਕਾਹ ਪੜ੍ਹਾਇਆ ਜਾਊ। ਬੜੀ ਧੂਮ-ਧਾਮ ਹੋਵੇਗੀ। ਸਾਨੂੰ ਵੀ ਇਨਾਮ ਮਿਲਣਗੇ।" ਪਹਿਲਾ। "ਪਰ ਭੈਣ-ਭਰਾ ਨੇ ਦੀਨ ਵਿੱਚ ਆਉਣਾ ਕਬੂਲ ਕਰ ਲੀਤਾ ਹੈ ਕਿ ਨਹੀਂ?" ਦੂਜਾ: "ਇਹ ਸਿੱਖ ਵੀ ਕਦੇ ਖੁਸ਼ੀ ਨਾਲ ਦੀਨ ਛੱਡਦੇ ਹਨ? ਇਹਨਾਂ ਨੂੰ ਤਾਂ ਬੰਨ੍ਹ ਕੇ ਖੀਰ ਖੁਆਉਣੀ ਹੋਈ। ਉਂਜ ਤਾਂ ਇਹ ਸਦਾ ਤਲਵਾਰ ਦਾ ਪਾਣੀ ਹੀ ਚੱਖਦੇ ਹਨ।" ਪਹਿਲਾ: "ਹਾਂ, ਠੀਕ ਹੈ, ਇਹ ਵੱਡੇ ਹਠੀਲੇ ਹਨ। ਹਿੰਦੂ ਤਾਂ ਮੱਖਣ, ਪਰ ਇਹ ਕਠੋਰ ਪੱਥਰ ਹਨ। ਖ਼ਬਰ ਨਹੀਂ ਇਹ ਕਿੱਥੋਂ ਉਗਮ ਪਏ ਹਨ। ਭਲਾ ਹੁਣ ਕਿੰਨਾ ਕੁ ਰਸਤਾ ਹੈ?" ਦੂਜਾ: "ਥੋੜ੍ਹਾ ਹੀ ਹੈ। ਅੱਜ ਪੀਰ, ਕੱਲ੍ਹ ਮੰਗਲ ਤੇ ਬੁੱਧ ਵੀਰ ਠਹਿਰ ਜੁਮੇ ਨੂੰ ਇਹ ਸਵਾਬ ਦਾ ਕੰਮ ਵੀ ਸਿਰੇ ਚੜ੍ਹ ਜਾਏਗਾ।" ਪਹਿਲਾ: "ਭਈ ਤੁਹਾਨੂੰ ਮੌਜ ਹੋਊ, ਜਿਨ੍ਹਾਂ ਦੇ ਮਾਲਕ ਨੂੰ ਸੋਨੇ ਦੀ ਚਿੜੀ ਹੱਥ ਲੱਗੀ ਹੈ।" ਦੂਜਾ: "ਤੇ ਤੁਹਾਨੂੰ ਵੀ ਮੌਜ ਹੈ। ਤੁਹਾਡੇ ਮਾਲਕ ਮੁੱਲਾ ਜੀ ਨੂੰ ਐਡੀ ਦੂਰੋਂ ਸੱਦਿਆ ਗਿਆ ਹੈ। ਇਨਾਮ ਵੀ ਤਾਂ ਬਹੁਤਾ ਹੀ ਮਿਲੇਗਾ। ਨਾਲ ਦੇ ਨਾਲ ਤੁਹਾਨੂੰ ਬਹੁਤ ਕੁਝ ਹੱਥ ਲੱਗੂ। ਪਰ ਭਈ ਮਿਲੇ ਜਾਂ ਨਾ, ਇਹ ਰਹੀ ਵੱਖਰੀ ਗੱਲ, ਇਹਨਾਂ ਸਿੱਖਾਂ ਨੂੰ ਦੀਨ ਵਿੱਚ ਲਿਆਉਂਦਿਆਂ ਵੇਖਣਾ ਵੀ ਸਵਾਬ ਹੈ।" ਪਹਿਲਾ: "ਸੱਚ ਹੈ। ਭਈ ਏਨਾ ਚਿਰ ਕਿਉਂ ਰਹੀ ਕੀਤੀ ਗਈ? ਮਹੀਨੇ ਤੋਂ ਉੱਪਰ ਹੋ ਗਿਆ ਬਲਵੰਤ ਸਿੰਘ ਨੂੰ ਫੜਿਆਂ, ਫਿਰ ਢਿੱਲ ਕਿਉਂ ਪਈ? ਤੱਤ-ਫੱਟ ਕੰਮ ਸਿਰੇ ਕਾਸ ਲਈ ਨਾ ਚਾੜ੍ਹਿਆ?" ਦੂਜਾ: "ਬਲਵੰਤ ਸਿੰਘ ਤੇ ਉਸ ਦੀ ਭੈਣ ਦੋਵੇਂ ਘਾਇਲ ਸਨ, ਅੱਜ ਤੱਕ ਬੀਮਾਰ ਰਹੇ ਹਨ। ਹੁਣ ਮਸਾਂ ਤਕੜੇ ਹੋਏ ਹਨ, ਜਿਸ ਕਰਕੇ ਢਿੱਲ ਪਈ।" ਇਹੋ ਜਿਹੀਆਂ ਗੱਲਾਂ ਕਰ ਕੇ ਉਹ ਤਾਂ ਸੌਂ ਗਏ ਤੇ ਸਿੰਘ ਬਹਾਦਰ ਚੁੱਪ-ਚਪਾਤਾ ਹੀ ਉੱਠ ਕੇ ਘੋੜੇ 'ਤੇ ਕਾਠੀ ਰੱਖ ਮੱਖਣ ਵਿੱਚੋਂ ਬਾਲ ਵਾਂਗੂੰ ਨਿਕਲ ਗਿਆ।
ਹਨੇਰੀ ਕਾਲੀ ਰਾਤ ਹੈ, ਰਸਤਾ ਲੱਝਦਾ ਨਹੀਂ, ਬੱਦਲ ਛਾ ਰਹੇ ਹਨ। ਕਦਮ-ਕਦਮ 'ਤੇ ਠੋਕਰ ਲੱਗਦੀ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਬੀਰ ਹੌਸਲਾ ਨਹੀਂ ਹਾਰਦੇ। ਕੋਈ ਪਹੁ ਫੁੱਟਣ ਤੋਂ ਅਗੇਰੇ ਸਿੰਘ ਹੁਰੀਂ ਜੰਗਲ ਵਿੱਚ ਜਾ ਵੜੇ ਅਰ ਸੂਰਜੋਂ ਅੱਗੇ ਡੇਰੇ ਜਾ ਪਹੁੰਚੇ। ਇਸ ਵੇਲੇ ਸਾਰੇ ਸਿੰਘ ਇਸ਼ਨਾਨ ਪਾਣੀ ਕਰ ਕੇ ਬੈਠੇ ਆਸਾ ਦੀ ਵਾਰ ਦਾ ਪਾਠ ਕਰ ਰਹੇ ਸਨ। ਸਿੰਘ ਹੁਰੀਂ ਵੀ ਵਿੱਚ ਜਾ ਬੈਠੇ ਤੇ ਪਾਠ ਸੁਣਦੇ ਰਹੇ। ਜਦ ਭੋਗ ਪਿਆ ਤਾਂ ਹਰੀ ਸਿੰਘ ਨੇ ਸਾਰੀ ਵਿਥਿਆ ਜੋ ਸਰਾਂ ਵਿੱਚ ਸੁਣੀ ਸੀ, ਕਹਿ ਸੁਣਾਈ। ਭਾਈ ਬਲਵੰਤ ਸਿੰਘ ਤੇ ਉਸ ਦੀ ਭੈਣ ਦੁਆਬੇ ਵਿੱਚ ਕੈਦ ਹਨ ਅਰ ਸ਼ੁੱਕਰਵਾਰ ਨੂੰ ਧੱਕੋ-ਧੱਕੀ ਤੁਰਕ ਬਣਾਏ ਜਾਣਗੇ। ਅੱਜ ਮੰਗਲਵਾਰ ਹੈ, ਜੇਕਰ ਖਾਲਸਾ ਹਿੰਮਤ ਕਰੇ ਤਦ ਅਜੇ ਵੇਲਾ ਹੈ। ਇਹ ਖ਼ਬਰ ਖਾਲਸੇ ਨੂੰ ਅੱਗ ਵਾਂਗ ਲੱਗੀ। ਗੁੱਸੇ ਨਾਲ ਚਿਹਰੇ ਲਾਲ ਹੋ ਗਏ, ਸੀਨਿਆਂ ਵਿੱਚ ਤੇ ਦਿਲ ਵਿੱਚ ਕ੍ਰੋਧ ਨੇ ਜੋਸ਼ ਮਾਰਿਆ, ਧਰਮ, ਬੀਰਤਾ ਤੇ ਉਮੰਗਾਂ ਨੂੰ ਜੋਸ਼ ਵਿੱਚ ਲਿਆਂਦਾ ਅਰ ਸਭ ਪਾਸਿਓਂ ਗੁਰੂ ਗੁਰੂ ਕਾ ਸ਼ਬਦ ਗੂੰਜ ਉੱਠਿਆ। ਸਰਦਾਰ ਸ਼ਾਮ ਸਿੰਘ ਨੂੰ ਆਪਣੇ ਜਥੇ ਦਾ ਇੱਕ-ਇੱਕ ਸਿੰਘ ਜਾਨ ਤੋਂ ਵਧੀਕ ਪਿਆਰਾ ਸੀ, ਪਰ ਬਲਵੰਤ ਸਿੰਘ ਤਾਂ ਇੱਕ ਚੋਣਵਾਂ ਬਹਾਦਰ ਤੇ ਯੋਧਾ ਸੀ ਅਰ ਫਿਰ ਇੱਕ ਸਿੱਖ ਕੰਨਿਆ ਦਾ ਤੁਰਕ ਪੰਜੇ ਵਿੱਚ ਫਸਣਾ ਸੁਣ ਕੇ ਕਦ ਸਹਾਰਿਆ ਜਾ ਸਕਦਾ ਸੀ। ਤੁਰਕ ਸਾਰੇ ਜਥੇ ਨੂੰ ਇਕੱਠਿਆਂ ਕਰ ਕੇ ਹੁਕਮ ਦਿੱਤਾ ਕਿ ਏਸੇ ਵੇਲੇ ਕੂਚ ਹੈ ਅਰ ਭੋਜਨ ਵੀ ਰਸਤੇ ਵਿੱਚ ਡਿੱਠਾ ਜਾਊ। ਹੁਣ ਸਹਾਰਾ ਕਰਨਾ ਧਰਮ ਨਹੀਂ, ਪਰ ਚੱਲਣਾ ਹੈ ਜੰਗਲੋਂ ਜੰਗਲ, ਬੱਸ ਵੇਲੇ ਸਿਰ ਚੱਲ ਨਿਕਲੀਏ ਤੇ ਫ਼ਤਿਹ ਦਾ ਡੰਕਾ ਵਜਾਉਂਦੇ ਨਿਕਲ ਆਈਏ। ਸਾਰਾ ਕੰਮ ਫੁਰਤੀ ਦਾ ਹੈ। ਇਹ ਹੁਕਮ ਸੁਣ ਕੇ ਸਾਰਾ ਜਥਾ ਘੋੜੇ ਕੱਸ ਕੇ ਸਵਾਰ ਹੋ ਗਿਆ ਅਰ ਬਨੋ-ਬਨ ਅਨੇਕਾਂ ਜ਼ਫ਼ਰ ਝੱਲਦਾ ਤੁਰ ਗਿਆ। ਰੱਬ ਰਾਖਾ।